ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਗੁਰਵਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੱਜਰ ਸੂਈ ਮੱਝ ਤੇ ਪੰਜ ਛੇ ਤੁਹਾਨੂੰ ਗਾਵਾਂ ਦਿਖਾਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਇਹੀ ਆ ਕਿ ਇਹ ਜਿੱਥੋਂ ਵੀ ਪਸ਼ੂ ਲੈਣਾ ਵਾ, ਭਾਵੇਂ ਇੱਥੋਂ ਲੈਣਾ, ਜਿੱਥੋਂ ਵੀ ਲੈਣਾ, ਆਪਣਾ ਦੋ ਟਾਈਮ ਆਪਣੀ ਚਵਾਈ ਕਰਕੇ, ਤਸੱਲੀ ਕਰਕੇ ਫੇਰ ਪਸ਼ੂ ਖਰੀਦੋ। ਤਸੱਲੀ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਆ, ਪੈਸੇ ਤੁਸੀਂ ਖਰਚਣੇ ਤੇ ਆਪਣਾ ਸੋਚ ਸਮਝ ਕੇ, ਵੇਖ ਚਾਖ ਕੇ ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ। ਕਿਸੇ ਦੀ ਗਰੰਟੀ ਤੇ ਨਾ ਰਿਹਾ ਕਰੋ, ਨਾ ਸਾਡੇ ਤੇ ਨਾ ਵਪਾਰੀ ਤੇ, ਆਪਣੀ ਗਰੰਟੀ ਤੇ ਰਿਹਾ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ। ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵਿਕੀ ਜਾਂਦਾ ਵੀਰ ਜੀ ਨਾਲ ਨਾਲ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਗੁਰਵਿੰਦਰ ਸਿੰਘ, Majitha, district Amritsar, mobile number 9501150174 ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਇੱਕ ਮੱਝ ਵੀ ਲੈਣਤੀ ਜੇ?
ਹਾਂਜੀ, ਮੱਝਾਂ ਦੋ ਲਿਆਂਦੀਆਂ ਸੀ, ਇੱਕ ਤੋਕੜ ਗੱਭਣ ਸੀ, ਉਹ ਵੇਗੀ ਜੇ ਸਵੇਰੇ।
ਆਹੋ, ਇੱਕ ਤੋਕੜ ਗੱਭਣ ਦਾ ਹੀ ਕਹਿੰਦੇ ਸੀ ਬੜੀ ਚੰਗੀ ਲਿਆਂਦੀ, ਉਹ ਵੇਚ ਗਏ।
ਹਾਂਜੀ, ਉਹ ਵੇਗੀ ਜੇ, ਆਉਂਦਿਆਂ ਵੇਗੀ ਜੇ ਵੀਰ ਜੀ।
ਠੀਕ ਹੈ। ਤੇ ਹੁਣ ਇੱਕ ਸੱਜਰ ਸੂਈ ਹੈ ਹਨਾ, ਤੇ ਬਾਕੀ ਗਾਵਾਂ ਹੈ।
ਹਾਂਜੀ ਹਾਂਜੀ, ਸੱਜਰ ਸੂਈ ਜੇ, ਬਾਕੀ ਗਾਵਾਂ ਜੇ ਸਾਡੇ।
ਪਹਿਲਾਂ ਮੱਝ ਹੀ ਵਿਖਾ ਦਈਏ ਫਿਰ?
ਮੱਝ ਵਿਖਾ ਦਿੰਦੇ
ਪਹਿਲਾਂ ਮੱਝ ਦਿਖਾ ਦਿੰਦੇ ਤੇ ਫਿਰ ਤੁਹਾਨੂੰ ਗਾਵਾਂ ਦਿਖਾਉਂਦੇ ਹਾਂ। ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਜੀ, 7-8 ਦਿਨ ਹੋ ਗਏ ਸੂਈ ਨੂੰ।
ਠੀਕ ਆ।
ਹਾਂਜੀ ਹਾਂਜੀ।
ਤੇ ਮਗਰ ਇਹਦੇ ਕੱਟਾ ਜੇ?
ਕੱਟਾ ਜੀ ਮਗਰ ਇਹਦੇ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਵੀ ਜੀ 8 ਕਿਲੋ ਜੇ ਹੁਣ।
ਹੈਗਾ ਪੱਕਾ ਦੁੱਧ?
ਪੱਕਾ 8 ਕਿਲੋ ਜੀ, ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
10 ਕੁ ਕਿਲੋ ਵੀਰ ਜੀ ਕਰੀ ਜਾਊਗੀ ਇਹ।
ਤੋਰੋ ਫਿਰ ਇੱਕ ਵਾਰੀ ਇਹਨੂੰ। ਸੂਆ ਕਿੰਨਵਾਂ ਹੋਊਗਾ ਵੀਰ ਜੀ ਇਹਦਾ?
ਵੀਰ ਜੀ ਤੀਜੇ ਸੂਏ ਜੇ।
ਤੀਸਰਾ ਸੂਆ ਜਿਹੜਾ ਇਹਦਾ ਕਹਿੰਦੇ। ਬਾਕੀ ਚਲੋ ਉਸ ਤਰ੍ਹਾਂ ਪਿੱਠ ਪੁੜੇ ਦੀ ਚੰਗੀ ਆ।
ਅੱਜ ਹੀ ਆਈ ਵੀਰ ਜੀ ਅਜੇ।
ਚਲੋ ਲੈ ਜਾਓ। ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਤੇ ਇਹਦਾ ਫਿਰ ਮੁੱਲ?
70,000 ਦੀ ਵੀਰ ਜੀ ਦੇ ਦਾਂਗੇ।
70,000 ਦੀ। ਕਰ ਦੋਗੇ ਵਿੱਚ ਮਾਣ ਤਾਨ?
ਕਰ ਦਾਂਗੇ ਵੀਰ ਜੀ, ਖੁੱਲ੍ਹਾ ਕਰਾਂਗੇ ਮਾਨ।
ਫੋਨ ਲਾਵੇ ਕੋਈ ਇੱਕ ਵਾਰੀ ਜ਼ਰੂਰ।
ਫੋਨ ਲਾਵੇ, ਕਰ ਦਾਂਗੇ ਵੀਰ ਜੀ, ਮਾਨ ਖੁੱਲ੍ਹਾ ਕਰਾਂਗੇ ਵੀਰ ਜੀ।
ਠੀਕ ਹੈ ਜੀ। ਤੇ
ਬਾਕੀ ਵੀਰ ਜੀ ਚਵਾ ਕੇ ਖੜੇ ਦੋਵੇਂ ਟਾਈਮ ਕੋਈ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਗਾਵਾਂ ਦਿਖਾ ਦਈਏ ਫਿਰ ਇਹਨਾਂ ਨੂੰ। ਇੱਧਰੋਂ ਪਹਿਲਾਂ ਗੱਬਨ ਤੇ ਕਰ ਲਈ ਸ਼ੁਰੂਆਤ।
ਹਾਂਜੀ, ਵੱਡੀਆਂ ਵੀਰ ਜੀ ਗੱਬਣਾਂ ਜੇ, 18 18 20 20 ਲੀਟਰ ਵਾਲੀਆਂ ਜੇ।
ਠੀਕ ਆ। ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ। ਕਿੰਨਾ ਕੁ ਲੈ ਜਾਊਗੀ ਟਾਈਮ?
ਇਹ ਜੇ ਵੀਰ ਜੀ 5-7 ਦਿਨ ਖੜਦੀਆਂ ਜੇ, 10 ਵੀ ਖੜ ਸਕਦੀਆਂ ਜੇ।
ਠੀਕ ਹੈ। ਬਾਕੀ ਇਹ ਆ ਵੀ ਥਣ ਹਵਾਨੇ ਦੀ ਸਫਾਈ ਜਿਹਾ, ਚਲੋ ਜਿੰਨੀ ਵੀ ਆ ਹੈਗੀ ਜਿਹੜੀ ਜਰਸੀ ਜਿਹਾ, ਤੇ ਉਹ ਦੇਖ ਸਕਦੇ ਥਣ ਚੰਗੇ ਗੈਪ ਤੇ ਜਿਹੜਾ ਲੱਗਾ।
ਠੰਡੀਆਂ ਧੀਰੀਆਂ ਵੀਰ ਜੀ।
ਆ ਜਾਓ, ਲੈ ਆਓ।
ਠੰਡੀਆਂ ਵੀਰ ਜੀ।
ਕੋਈ ਨਹੀਂ, ਕੋਈ ਨਹੀਂ, ਲੈ ਜਾਓ।
ਆਹੋ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਵੇਖੋ ਵੱਡੀ ਵੀਰ ਜੀ ਵੈੜ, ਮੈਂ ਤਾਂ ਕਹਿੰਦਾ
ਤੇ ਬਾਕੀ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ।
52,000 ਦੀ ਦੇ ਦਈਏ ਵੀਰ ਜੀ।
ਨਹੀਂ ਵਿੱਚੋਂ ਕਰੀਏ ਕੋਈ ਮਾਣ ਤਾਨ?
ਪੂਰੇ 50 ਦੀ ਵੀਰ ਜੀ ਦੇ ਦਾਂਗੇ।
50 ਦੀ ਦੇ ਦੋਗੇ।
ਕਰ ਦਾਂਗੇ ਵਿੱਚ ਖੁੱਲਾ ਮਾਨ ਕਰਾਂਗੇ ਵਿੱਚੋਂ ਹੋਰ।
ਤੇ ਦੁੱਧ ਕਿੰਨਾ ਦੱਸਿਆ ਸੀ ਚਵਾਈ ਜਾਊਗਾ?
ਦੁੱਧ ਵੀਰ ਜੀ 20 ਪਲੱਸ ਹੀ ਜਾਣਗੇ। ਉਹ ਘਰ ਵਾਲੇ ਤੇ ਕਹਿੰਦੇ ਸੀ 18 18 20 ਲੀਟਰ ਚੋਇਆ ਜੇ।
ਅੱਛਾ।
2-2 3-3 ਲੀਟਰ ਕਰਨਗੀਆਂ, ਹੋਰ ਵਧਣਗੀਆਂ ਜੀ।
ਤੇ ਠੀਕ ਹੈ, ਆ ਕਿੰਨੇ ਕੁ ਦੁੱਧ ਵਾਲੀ ਹੈ?
ਇਹ ਵੀ ਵੀਰ ਜੀ 20 ਤੋਂ ਪਲੱਸ ਵਾਲੀ ਜੀ।
ਤੋਰਦੀ ਹੈ ਫਿਰ ਇਹਨਾਂ। ਥਣ ਇਹਦੇ ਕੋਲ ਵੀ ਚੰਗਾ ਲੱਗਾ ਜਿਹੜਾ ਆਪਾਂ ਦੇਖ ਸਕਦੇ ਹਾਂ। ਗੁਲਾਬੀ ਰੰਗ ਦਾ ਥਣ ਹੈ ਤੇ ਚੰਗੇ ਗੈਪ ਤੇ ਆ ਜਿਹੜਾ।
ਕੱਦ ਕਾਠ ਦੀਆਂ ਵੀਰ ਜੀ ਪੂਰੀਆਂ।
ਇਹ ਵੀ 20 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਦੁੱਧ ਚਵਾਊਗੀ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਕੇ ਖੜਨੀ ਆ। ਆਜੋ ਲੈ ਆਓ ਜੀ। ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਤੇ ਇਹਦਾ ਮੁੱਲ?
ਇਹਦਾ ਵੀਰ ਜੀ 52,000 ਜੀ ਵੀਰ ਜੀ।
ਇਹ ਵੀ 50 ਦੀ ਦੇ ਦਈਏ?
ਦੇ ਦਾਂਗੇ ਵੀਰ ਜੀ, 50 ਦੀ ਦੇ ਦਾਂਗੇ।
ਠੀਕ ਹੈ।
ਮਾਨ ਕਰਾਂਗੇ ਵੀਰ ਜੀ ਖੁੱਲਾ, ਕੋਈ ਜੋੜਾ ਲਊਗਾ ਨਾ।
ਅੱਛਾ।
ਪੂਰਾ ਮਾਨ ਕਰਾਂਗੇ ਵੀਰ ਜੀ।
ਠੀਕ ਹੈ, ਮਾਨ ਤਾਨ ਖੁੱਲੇ ਹੋਣਗੇ ਸਾਰੀਆਂ ਚੋਕੇ।
ਖੁੱਲੇ ਹੋਣਗੇ। ਬਾਕੀ ਵੀਰ ਜੀ ਆਪਣੀ ਗੱਭਣ ਪਾਸ ਕਰਕੇ ਖੜੇ, ਕਿੰਨੇ ਵੀ ਖੜਨੀ ਹੈ ਵੀਰ ਜੀ।
ਠੀਕ ਹੈ ਜੀ।
ਸਾਡੀ ਇੱਥੋਂ ਦੀ ਗਰੰਟੀ ਜੀ।
ਠੀਕ ਹੈ। ਤੇ ਹੁਣ ਆ ਸੂਈ ਸਵਾਈ ਜੇ?
ਇਹ ਸੂਈ ਜੇ, ਪਹਿਲਣ ਵੱਛੀ ਜੇ ਵੀਰ ਜੀ ਆ ਜੀ।
ਇਹਦਾ ਬੱਚਾ ਜੇ?
ਹਾਂਜੀ, 7-8 ਦਿਨਾਂ ਸੂਈ ਜੇ ਵੀਰ ਜੀ।
ਲੈ ਆਓ ਫਿਰ।
ਵੱਛਾ ਜੇ ਮਗਰ।
ਠੀਕ ਹੈ, ਉਤਰਾ ਸੀਲ ਆ। ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਕੋਈ ਇਹ ਥੱਲੇ ਵੀਰ ਜੀ ਦੁੱਧ 9 ਲੀਟਰ 8 ਲੀਟਰ ਕਹਿ ਕੇ ਦੇਵਾਂਗੇ ਵੀਰ ਜੀ।
ਪੱਕਾ ਤਿਆਰ ਆ ਜਿਹੜਾ?
ਪੱਕਾ ਤਿਆਰ, ਚੱਡੇ ਟੈਟ ਦੀ ਆ ਪੂਰੇ।
ਕਿੰਨਾ ਕੁ ਚਵਾਈ ਜਾਊਗੀ ਉਤਰਾ?
10 ਕੁ ਲੀਟਰ ਵੀਰ ਜੀ ਕਰ ਜੂਗੀ।
ਠੀਕ ਹੈ, ਨਿੱਗਰ ਹਵਾਨੇ ਦੀ ਆ। ਆਜੋ ਲੈ ਆਓ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਰਹੀ ਆ?
32,000 ਦੀ ਦੇ ਦਈਏ ਵੀਰ ਜੀ।
32,000 ਦੀ ਕੀ ਕਰ ਦਈਏ ਵਿੱਚ ਮਾਣ ਤਾਨ?
ਕਰ ਦਾਂਗੇ ਵੀਰ ਜੀ, 2000 ਮਾਨ ਕਰਦਾ, 30,000 ਦੀ।
ਅੱਛਾ, 30 ਦੀ ਦੇ ਦੋਗੇ।
ਹਾਂਜੀ ਹਾਂਜੀ। ਬਾਕੀ ਵੇਖੋ ਪਹਿਲਣ ਵੱਛੀ ਜੇ ਅਜੇ ਵੱਛਾ ਵੀ ਅਜੇ ਕੂਲਾ ਜੇ 7-8 ਦਿਨਾਂ ਦਾ।
ਠੀਕ ਹੈ ਜੀ। ਪਹਿਲਾ ਸੂਆ ਆ। ਤੇ ਬਾਕੀ ਹੁਣ ਜਿਹੜੀ ਇਹ ਤੋਂ ਬਾਅਦ ਇੱਕ ਆ ਸਿੰਗਾਂ ਵਾਲੀ ਗਾਂ ਵਾ, ਇਹ ਵੀ ਬੱਚੇ ਵਾਲੀ ਆ ਜਿਹੜੀ।
ਹਾਂਜੀ ਹਾਂਜੀ।
ਇਹਦਾ ਬੱਚਾ
ਉਹ ਜੇ ਬੱਚਾ ਵੀਰ ਜੀ, ਸੂਈ ਜੇ ਵੀਰ ਜੀ।
ਆ ਬੱਚਾ ਉੱਚਾ ਬੱਚਾ ਜੀ ਇਹਦਾ, ਆਪਣੀ ਸਮਝ ਨਾਲ ਵੇਖ ਲੈ ਕਿੰਨੇ ਚਿਰ ਦਾ ਵਾ, ਤੁਹਾਡੇ ਸਾਹਮਣੇ ਹੀ ਆ। ਕਿੰਨਾ ਜੀ ਦੁੱਧ ਤਿਆਰ ਇਹਦੇ ਕੋਲ?
ਇਹ ਥੱਲੇ ਵੀਰ ਜੀ 10 ਲੀਟਰ 9 ਲੀਟਰ ਕਹਿ ਕੇ ਦਵਾਂਗੇ ਵੀਰ ਜੀ।
ਪੱਕਾ ਦੁੱਧ ਜਿਹੜਾ ਹੈਗਾ ਵਾ?
ਪੱਕਾ ਵੀਰ ਜੀ, ਪੱਕਾ ਵੀਰ ਜੀ। ਕੋਈ ਵੰਗਾ ਨਹੀਂ ਜੇ ਵੰਗੇ ਤੋਂ ਬਗੈਰ ਜੀ ਵੀਰ ਜੀ।
ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ।
ਉੱਚੇ ਬੱਚੇ ਦੀ ਆ ਥੋੜ੍ਹੀ ਜਿਹੀ। ਅੱਜ ਲੈ ਆ।
ਬਾਕੀ ਵੀਰ ਜੀ ਸਾਹੀਵਾਲ ਆ, ਨਾਲੇ ਦੁੱਧ ਵੀ ਸੰਘਣਾ ਜੀ।
ਤੇ ਇਹਦਾ ਫਿਰ ਮੁੱਲ?
26,000 ਦੀ ਦੇ ਦਈਏ ਵੀਰ ਜੀ।
26,000 ਦੀ। ਕੀ ਕਰ ਦਈਏ ਵਿੱਚ ਮਾਣ ਤਾਣ?
2000 ਵੀਰ ਜੀ ਕਰ, 24,000 ਦੀ ਦੇ ਦਾਂਗੇ।
ਅੱਛਾ, 24,000 ਦੀ ਦੇ ਦੋਗੇ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਆ ਬੱਚੇ ਤੋਂ ਬਿਨਾਂ ਜੇ?
ਹਾਂਜੀ, ਇਹ ਬੱਚੇ ਤੋਂ ਬਗੈਰ ਜੀ ਵੀਰ ਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਥੱਲੇ 10 ਲੀਟਰ ਵੀਰ ਜੀ ਪ੍ਰੋਪਰ ਦੁੱਧ ਜੇ ਵੀਰ ਜੀ।
ਪੱਕਾ ਦੁੱਧ ਹੈਗਾ?
ਪੱਕਾ ਦੁੱਧ ਵੀਰ ਜੀ, ਤਾਜ਼ੀ ਸੂਈ ਆ, ਬੱਚਾ ਨਹੀਂ ਹੈਗਾ।
ਆ ਜਾਓ, ਲੈ ਆਓ ਫਿਰ।
ਅੱਜ ਹੀ ਆਇਆ ਵੀਰ ਜੀ ਸਾਰਾ ਮਾਲ।
ਅੱਜ ਲੈ ਆਓ ਜੀ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ, ਆਪਣੀ ਤਸੱਲੀ ਕਰਕੇ ਖੜੋ। ਤੇ ਇਹਦਾ ਫਿਰ ਮੁੱਲ?
ਜੀ 28,000 ਦੀ ਦੇ ਦਾਂਗੇ।
ਅੱਛਾ, 28,000 ਦੀ ਦੇ ਦੋਗੇ।
28,000 ਦੀ, 1000 ਰੁਪਈਆ ਮਾਣ ਕਰ ਦਾਂਗੇ ਵਿੱਚ ਵੀਰ ਜੀ ਇਹਦਾ।
ਠੀਕ ਹੈ, 27 ਦੀ।
28,000 ਦੀ ਦੇ ਦਾਂਗੇ।
ਤੇ ਹੁਣ ਇੱਕ ਆਹ ਜਿਹੜੀ ਗਾਂ ਚੰਗੇ ਪਿੱਠ ਪੁੜੇ ਵਾਲੀ ਆ, ਤੋਰ ਦਿਓ ਇਹਨਾਂ ਨੂੰ। ਇਹਦੇ ਕੋਲ ਕਿੰਨਾ ਦੁੱਧ?
ਇਸ ਵੇਲੇ ਵੀਰ ਜੀ 7 ਕਿਲੋ ਦੁੱਧ, 6 ਕਿਲੋ ਕਹਿ ਕੇ ਦਵਾਂਗੇ ਵੀਰ ਜੀ।
ਤੇ ਇਹ ਵੀ ਬੱਚੇ ਤੋਂ ਬਿਨਾਂ ਹੀ ਆ। ਅੱਜ ਲੈ ਆਓ। ਤੇ ਇਹਦਾ ਫਿਰ ਮੁੱਲ?
17,000 ਦੀ ਦੇ ਦਈਏ ਜੀ।
17 ਦੀ। ਕੀ ਕਰ ਦਈਏ ਵਿੱਚ ਮਾਣ ਹੋਰ?
ਕਰ ਦਿਓ ਤੁਸੀਂ ਆਪੇ ਵੀਰ ਜੀ।
ਕਿੰਨੇ ਦੀ?
ਕਿੰਨਾ ਕਰਨਾ ਕਰ ਦਿਓ।
15 ਦੀ ਦੇ ਦਈਏ।
15 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਬਾਕੀ ਇਹ ਆ ਵੀ ਚਲੋ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ, ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।